ਬਾਈ ਵੀਡੀਓ ਦੇਖੀ ਨੇ, ਜਿੱਥੋਂ ਤਾਈਂ ਮੇਰੀ ਆਵਾਜ਼ ਪਹੁੰਚਦੀ ਹੈ, ਜਿੱਥੋਂ ਤਾਈਂ ਮੇਰੀ ਵੀਡੀਓ ਪਹੁੰਚਦੀ ਹੈ, ਹੱਥ ਜੋੜ ਕੇ ਬੇਨਤੀ ਹੈ ਤੁਹਾਡੇ ਮੂਹਰੇ, ਅਰਦਾਸ ਹੈ ਸਾਡੀ ਮਦਦ ਕਰਨ ਦਾ ਬਸ ਇੱਕ ਆਹੀ ਟਾਈਮ ਹੈ, ਔਖੇ ਟਾਈਮ ਦੇ ਵਿੱਚ ਜਿਹੜਾ ਕਿਸੇ ਨਾਲ ਖੜ੍ਹ ਜੇ। ਤੇ ਜਿੱਥੋਂ ਤੱਕ ਤੁਸੀਂ ਬਾਈ ਵੀਡੀਓ ਦੇਖੀ ਜਾਂਦੇ ਹੋ, ਮੇਰੇ ਵੀਰ ਕਿਸਾਨ ਨੇੜੇ ਨੇੜੇ ਪਿੰਡਾਂ ਵਾਲੇ, ਕੋਈ ਚਾਹੇ ਦੂਰ ਤੋਂ ਹੈ ਚਾਹੇ ਕਿਤੋਂ ਦਾ ਵੀ ਹੈਗਾ, ਬਾਈ ਟਰੈਕਟਰ ਲੈ ਕੇ ਤੇ ਬਰਮੇ ਲੈ ਕੇ ਜ਼ਰੂਰ ਪਹੁੰਚੋ ਪਿੰਡ ਖਾਰਾ ਚੱਕ। ਘਰਾਂ ਦੇ ਹਾਲਾਤ ਆਏ ਹੋਏ ਪਏ ਆ ਬਾਈ, ਚਾਹ ਪਾਣੀ ਰੋਟੀ ਪਾਣੀ ਬਿਨਾਂ ਭੁੱਖੇ ਤਿਹਾਏ ਬੈਠੇ ਆ, ਸਾਰਾ ਸਮਾਨ ਤਰ ਗਿਆ, ਸਾਰੇ ਘਰ ਘਰ ਆਹੀ ਹਾਲ ਹੈ। ਟਰੈਕਟਰ ਜੇ ਤੁਸੀਂ ਬਰਮੇ ਲੈ ਕੇ ਪਹੁੰਚੋਗੇ ਨਾ ਤੇ ਸਾਡੇ ਪਿੰਡ ਦਾ ਪਾਣੀ ਨਹਿਰਾਂ ਕੰਨੀ ਜਾਂ ਕੋਈ ਖੇਤਾਂ ਕੰਨੀ ਜਾਂ ਕਿਵੇਂ ਵੀ ਕਿਤੇ ਵੀ ਨਹਿਰ ਚਲਾ ਕੇ ਕੋਈ ਕੱਢਿਆ ਜਾਊਗਾ। ਬਾਈ ਆਹ ਦੇਖੋ ਸਾਡਾ ਹਾਲਾਤ, ਸਾਰੇ ਸਮਾਨ ਸਮਾਨ ਖਰਾਬ ਹੋ ਗਿਆ ਸਾਡਾ। ਦੇਖੋ ਇੱਧਰ ਦੇਖੋ ਅਲਮਾਰੀਆਂ 'ਚ ਕੋਈ ਹਾਲਾਤ ਹੈ ਨਹੀਂਗੇ ਸਾਡੇ, ਬਸ ਔਖਾ ਹੋਇਆ ਪਿਆ। ਜਵਾਕਾਂ ਦਾ ਵੀ ਕੰਮ ਬਹੁਤ ਔਖਾ ਹੋਇਆ, ਜਵਾਕ ਵੀ ਡਰੇ ਪਏ ਐ, ਪਰ ਹੁਣ ਸਾਨੂੰ ਕੋਈ ਭਰੋਸਾ ਹੈ ਨਹੀਂਗਾ। ਪਰਮਾਤਮਾ ਤੇ ਵੀ ਜਿਹੜਾ ਭਰੋਸਾ ਸੀ ਉਹ ਵੀ ਉੱਠਿਆ ਖੜਿਆ। ਹੁਣ ਤਾਂ ਇਹ ਅਰਦਾਸ ਹੀ ਕਰਦੇ ਆ ਬਸ, ਤੂੰ ਹੀ ਰੱਖਣ ਵਾਲਾ ਤੇ ਤੂੰ ਹੀ ਬਚਾਉਣ ਵਾਲਾ ਤੇ ਤੂੰ ਹੀ ਮਾਰਨ ਵਾਲਾ ਸਾਨੂੰ। ਤੇ ਜਵਾਕਾਂ ਨੂੰ ਵੀ ਕਮਰਿਆਂ ਚੋਂ ਬਾਹਰ ਕੱਢਿਆ ਤੇ ਕਦੋਂ ਵੀ ਸਾਡਾ ਕੁਛ ਵੀ ਭਾਣਾ ਵਾਪਰ ਸਕਦਾ ਹੈ। ਸਾਡੇ ਪਿੰਡ ਦੇ ਆਹ ਹਾਲਾਤ ਹੋਏ ਪਏ ਆ, ਬਹੁਤ ਜ਼ਿਆਦਾ ਨਜਾਇਜ਼ ਹੀ ਧੱਕਾ ਹੀ ਹੋਈ ਜਾਂਦਾ। ਅੱਜ ਤਾਂ ਬਾੜ੍ਹ ਦੇ ਹਾਲਾਤ ਹੋ ਗਏ, ਐਂ ਲੱਗਦਾ ਜਿਵੇਂ ਬੱਦਲ ਫਾਟ ਗਿਆ। ਬਾਈ ਜਿੱਥੋਂ ਵੀ ਵੀਡੀਓ ਦੇਖ ਰਹੇ ਆ, ਮਦਦ ਕਰਨ ਲਈ ਪਹੁੰਚ ਜਾਓ ਤੁਸੀਂ। ਸਾਡੇ ਹਾਲਾਤ ਬਹੁਤ ਗੰਦੇ ਆ, ਬਸ ਇੱਕ ਅਰਦਾਸ ਹੈ, ਸਾਡੇ ਰੋਣ ਵਾਲੇ ਹਾਲਾਤ ਹੋਏ ਆ। ਹੁਣ ਤੁਹਾਨੂੰ ਕਿਵੇਂ ਦੱਸੀਏ ਹੁਣ, ਬਸ ਸਾਡੀ ਕੋਈ ਕਸਰ ਨਹੀਂ, ਬਸ ਸਾਡੇ ਦਿਲ ਦੇ ਵਿੱਚ ਸਾਨੂੰ ਹੀ ਪਤਾ ਹੁਣ ਕਿਵੇਂ ਅਸੀਂ ਟਾਈਮ ਪਾਸ ਕਰਾਂਗੇ ਜਾਂ ਕਿਵੇਂ ਹੋਊਗਾ। ਚਾਹੇ ਘਰ ਹੈ, ਚਾਹੇ ਬੱਚੇ ਹੈ, ਚਾਹੇ ਰਾਸ਼ਨ ਪਾਣੀ ਵੀ ਨਹੀਂ ਹੈ, ਜਵਾਕ ਵੀ ਭੁੱਖੇ ਬੈਠੇ ਹੈ, ਕਿੱਥੇ ਕੀ ਬਣਾਈਏ। ਲਾਈਟ ਲਾਈਟ ਬੰਨਿਓ ਵੀ ਔਖੇ, ਰਾਸ਼ਨ ਪਾਣੀ ਬੰਨਿਓ ਵੀ ਔਖੇ, ਬਹੁਤ ਹਾਲਾਤ ਔਖੇ ਹੋਏ। ਬਸ ਸਾਥੋਂ ਬੋਲਿਆ ਨਹੀਂ ਜਾਂਦਾ, ਸਾਨੂੰ ਰੋਣ ਆਉਂਦਾ। ਜਿੱਥੋਂ ਤੁਸੀਂ ਤੁਸੀਂ ਵੀਡੀਓ ਦੇਖਦੇ ਆ ਬਾਈ ਜ਼ਰੂਰ ਪਹੁੰਚੋ, ਸਾਡੇ ਪਿੰਡ ਦੇ ਹਾਲਾਤ ਬਹੁਤ ਮਾੜੇ ਆ। ਟਰੈਕਟਰ ਟਰੂਕਟਰ ਲੈ ਕੇ ਪਹੁੰਚ ਜਾਓ ਬਾਈ, ਬਰਮਿਆਂ ਨਾਲ ਪਾਣੀ ਕੱਢਿਆ ਜਾਊਗਾ। ਮਕਾਨ ਡਿੱਗ ਪਿਆ, ਛੱਤ ਇੱਕ ਆਹੀ ਆਸਰਾ ਹੁੰਦਾ ਬੰਦੇ ਦਾ ਰਹਿਣ ਦਾ। ਮੈਂ ਤੁਹਾਨੂੰ ਹਕੀਕਤ 'ਚ ਵੀਡੀਓ ਬਿਆਨ ਕਰ ਰਹੀ, ਮੈਂ ਇਹ ਹਕੀਕਤ ਗੱਲ ਹੈ, ਬਰਦਾਸ਼ਤ ਨਹੀਂ ਹੋਇਆ, ਇਹੋ ਚੀਜ਼ਾਂ ਦੇਖੀਆਂ ਨਹੀਂ, ਨਾ ਹੀ ਸਾਥੋਂ ਦੇਖੀਆਂ ਜਾਣ। ਸਾਡਾ ਦਿਲ ਬਸ ਪਤਲਾ ਪਿਆ ਖੜਿਆ ਹੁਣ ਤਾਂ। ਆ ਤੁਸੀਂ ਆਪ ਦੇਖ ਲਓ, ਸਾਡੇ ਘਰਾਂ ਦੇ ਬਹੁਤ ਗੰਦੇ ਹਾਲਾਤ ਹੋਏ ਪਏ ਆ। ਤੁਸੀਂ ਟਰੈਕਟਰ ਟਰੂਕਟਰ ਲੈ ਕੇ ਕਿਵੇਂ ਵੀ ਜਿਵੇਂ ਵੀ ਥੋਥੋਂ ਮਦਦ ਹੁੰਦੀ ਹੈ ਕੋਈ ਵੀ ਕਿਸੇ ਪ੍ਰਕਾਰ ਦੀ, ਰਾਸ਼ਨ ਦੀ, ਪਾਣੀ ਦੀ, ਚਾਹ ਦੀ। ਪਸ਼ੂਆਂ ਦੇ ਵੀ ਹਾਲਾਤ ਮਾੜੇ ਹੋਏ ਪਏ, ਬੰਦਿਆਂ ਤਾਂ ਹੋਣੇ ਹੀ ਹੋਣੇ। ਬਾਈ ਜਿੱਥੋਂ ਜਿੱਥੋਂ ਤੱਕ ਤੁਸੀਂ ਦੂਰ ਦੂਰ ਤੱਕ ਵੀਡੀਓ ਦੇਖੀ ਜਾਂਦੇ ਬਾਈ ਜ਼ਰੂਰ ਪਹੁੰਚੋ। ਟਰੈਕਟਰਾਂ ਟਰੂਕਟਰਾਂ ਨਾਲ ਖੇਤਾਂ 'ਚ ਪਾਣੀ ਨਿਕਲ ਜੇ। ਤੁਹਾਨੂੰ ਹਾਲਾਤ ਹੋਰ ਦਿਖਾ ਦਿੰਦੇ ਆ ਵੀ ਬਹੁਤ ਗੰਦੇ ਹਾਲਾਤ ਹੈ। ਆਹ ਇੱਧਰ ਰਸੋਈ 'ਚ ਬਈ ਕੁਛ ਵੀ ਨਹੀਂ, ਦੇਖੋ ਸਾਰੀਆਂ ਚੀਜ਼ਾਂ ਹੁਣ ਕੀ ਕੀ ਕਿੱਥੇ ਕਿੱਥੇ ਚੀਜ਼ ਰੱਖੀ ਜਾਵੇ, ਸਾਰੀਆਂ ਚੀਜ਼ਾਂ ਖਤਮ ਹੁੰਦੀਆਂ ਜਾਂਦੀਆਂ ਹੌਲੀ ਹੌਲੀ। ਆਹ ਦੇਖੋ ਇੱਥੇ ਘਰਾਂ 'ਚ ਤੁਹਾਨੂੰ ਬਾਹਰ ਦੇ ਹੋਰ ਹਾਲਾਤ ਦਿਖਾ ਦਿੰਨੇ ਥੋੜੇ ਜਿਹੇ। ਪਿੰਡ ਦੇ ਬਹੁਤ ਗੰਦੇ ਹਾਲਾਤ ਹੈ। ਪਿੰਡ ਦੇ ਨੇ ਘਰ ਛੱਡ ਤੇ ਬਾਹਰ ਹੋ ਗਏ। ਸਾਡੇ ਘਰ ਦੇ ਆਪ ਹੀ ਛੱਡ ਗਏ, ਪਿੰਡ ਦੇ ਅੰਦਰ ਛੱਡਣੇ ਜੇ ਨਿਕਲਣਾ ਵੀ ਕੋਈ ਮਕਾਨ ਦਾ ਹੁਣ ਕੋਈ ਭਰੋਸਾ ਨਹੀਂ ਰਿਹਾ ਗਾ। ਛੱਤ ਦਾ ਕੋਈ ਭਰੋਸਾ ਹੈ ਨਹੀਂਗਾ, ਨਾ ਮਕਾਨ ਦਾ ਭਰੋਸਾ ਹੈ। ਕੁਛ ਵੀ ਜਨਹਾਨੀ ਪਹੁੰਚ ਸਕਦੀ ਆ, ਕੁਛ ਵੀ ਦੁਰਘਟਨਾ ਹੋ ਸਕਦੀ। ਇੱਕ ਮੈਂ ਹੀ ਘਰੇ ਇਕੱਲਾ ਖੜਾ ਜਿਹੜਾ, ਬਸ ਕੋਈ ਥੋੜਾ ਜਿਹਾ ਕਰੜਾ ਦਿਲ ਵੀ ਕਰਨਾ ਪੈਂਦਾ। ਆਹ ਦੇਖੋ ਬਾਈ, ਇਹ ਮੇਰੇ ਮਾਲਕਾ ਅਰਦਾਸ ਕਰੋ ਇਹ ਮੀਂਹ ਬੰਦ ਹੋ ਜੇ, ਜਿਹੜਾ ਇਹ ਬੱਦਲ ਫਾਟਿਆ। ਘੱਟੋ ਘੱਟ ਤਿੰਨ ਵੱਜ ਗਏ ਹੁਣ ਇਸ ਟਾਈਮ, ਤਿੰਨ ਵੱਜ ਗਏ, ਸਵਾ ਤਿੰਨ ਹੋ ਗਏ। ਚੌਵੀ ਦੂਣਾ ਅੜਤਾਲੀ, ਪੈਂਤੀ ਚਾਲੀ ਘੰਟਿਆਂ ਦੇ ਨੇੜੇ ਨੇੜੇ ਮੀਂਹ ਬਰਸੀ ਜਾਂਦਾ ਹੈਗਾ। ਕੋਈ ਹਾਲਾਤ ਬਹੁਤ ਗੰਦੇ ਹੋਏ ਪਏ ਆ। ਤੁਹਾਨੂੰ ਹੋਰ ਸਾਡੇ ਪਿੰਡ ਦੇ ਹਾਲਾਤ ਦਿਖਾ ਦਿੰਨੇ ਇੱਧਰ। ਆਹ ਦੇਖੋ ਸਾਡੇ ਇੱਧਰ ਆਹ ਘਰ ਦੇ ਦੇਖੋ, ਸਾਡੇ ਘਰੇ ਹੁਣ ਇਸ ਟਾਈਮ ਬਾਹਰ ਹੋ ਗਏ ਘਰੋਂ, ਵੀ ਕੋਈ ਭਰੋਸਾ ਨਹੀਂ ਰਿਹਾ ਹੁਣ, ਕੁਛ ਨਹੀਂ ਦੇਖ ਰਿਹਾ ਇੱਥੇ। ਟਰੈਕਟਰ ਟਰੂਕਟਰ ਲੈ ਕੇ ਪਹੁੰਚ ਜਾਓ ਬਾਈ, ਮਦਦ ਕਰ ਦਿਓ ਪਿੰਡ ਵਾਲਿਆਂ ਦੀ। ਭਾਂਡੇ ਭੁੰਡੇ ਤਰ ਗਏ ਬਾਈ, ਸਾਰਾ ਸਮਾਨ ਹੀ, ਲੀੜਾ ਲੱਤਾ। ਬਸ ਇੱਕ ਇੱਧਰ ਆਸਰਾ ਲੈ ਕੇ ਸਾਡੇ ਪਰਿਵਾਰ ਖੜਾ। ਕੋਈ ਹਾਲ ਹੈ ਨਹੀਂ ਬਾਈ, ਬਹੁਤ ਗੰਦੇ ਹਾਲ ਹੋਏ ਪਏ ਆ। ਤੁਹਾਨੂੰ ਹੋਰ ਪਿੰਡ ਦੇ ਘਰਾਂ ਦੇ ਹਾਲਾਤ ਦਿਖਾ ਦਿੰਦੇ ਆ, ਲਗਭਗ ਆਹੀ ਹਾਲਾਤ ਹੈ। ਕੋਈ ਵੀਡੀਓ ਦੇਖ ਰਿਹਾ ਬਾਈ, ਜਰੂਰ ਮਦਦ ਕਰੋ ਸਾਡੀ। ਆਹ ਦੇਖੋ ਪਾਣੀ ਹੁਣ ਤਾਂ ਇੱਧਰ ਪੁੱਠਾ ਆਉਣ ਲੱਗ ਗਿਆ ਘਰਾਂ 'ਚ, ਪੁੱਠਾ ਜਾਣ ਲੱਗ ਗਿਆ। ਹੁਣ ਕਿੱਧਰ ਪਾਣੀ ਵੀ ਕਿੱਧਰ ਜਾਵੇ, ਇੰਨਾ ਨਜਾਇਜ਼ ਕੰਮ ਹੋ ਗਿਆ, ਧੱਕਾ ਹੀ ਹੋ ਗਿਆ ਇਹ। ਉਹ ਆਹ ਦੇਖੋ ਹੁਣ ਭਰੋਸਾ ਹੈ ਨਹੀਂਗਾ ਕੋਈ। ਅਰਦਾਸ ਕਰੋ ਬਈ, ਜਿੱਥੋਂ ਵੀ ਵੀਡੀਓ ਦੇਖਦੇ ਹੋ ਤੁਸੀਂ ਇਹੀ ਅਰਦਾਸਾਂ ਕਰੋ। ਪਾਣੀ ਵਾਪਸ ਆਉਣ ਲੱਗ ਗਿਆ ਹੁਣ ਤਾਂ। ਬਰਮੇ ਬੁਰਮੇ ਲੈ ਕੇ ਪਹੁੰਚ ਜਾਓਗੇ ਤਾਂ ਕੁਝ ਹਾਲਾਤ ਘਟ ਜਾਣਗੇ ਕਿ ਪਾਣੀ ਪੂਣੀ ਛੱਡਿਆ ਜਾਊਗਾ, ਬਾਹਰ ਛੱਡਿਆ ਜਾਊਗਾ ਪਾਣੀ ਨਹਿਰ 'ਚ, ਨਾਲ ਨਹਿਰ ਹੈਗੀ ਉੱਥੋਂ ਬਰਮੇ ਨਾਲ ਚੱਕਿਆ ਜਾਊਗਾ, ਕਿਉਂ ਖੇਤਾਂ 'ਚ ਛੱਡਿਆ ਜਾਊਗਾ, ਕਿਉਂਕਿ ਪਿੰਡ ਤਾਂ ਸਾਡਾ ਬਚ ਜੇ ਵੀ ਫਸਲਾਂ ਤਾਂ ਚਲੋ ਨੁਕਸਾਨ ਹੋਣਾ ਹੀ ਜਿਹੜਾ ਹੋ ਹੀ ਗਿਆ, ਪਿੰਡ ਨੂੰ ਤਾਂ ਬਚਾਇਆ ਜਾਵੇ। ਪਿੰਡਾਂ ਦੇ ਘਰਾਂ ਦਾ, ਪਸ਼ੂਆਂ ਦਾ, ਬੱਚਿਆਂ ਦਾ ਮਾਲ ਹਾਨੀ, ਜਾਨ ਹਾਨੀ ਤਾਂ ਨਾ ਹੋਵੇ।
ਕਿੱਧਰ ਪਾਣੀ ਕੱਢੀ ਜਾਂਦੇ ਹੁਣ? ਉਧਰ ਆ ਬਰਮੇ ਲੱਗੇ ਪਏ ਉਵੇਂ ਘਰਾਂ 'ਚ। ਇੱਧਰ ਬੰਦ ਕਰਿਆ, ਕਿੱਥੋਂ ਕਰਦੇ ਬੰਦ? ਆਹ ਦੇਖੋ, ਗੱਟੇ ਲਾ ਲਾ ਕੇ ਕੱਢੀ ਜਾਂਦੇ। ਡੁੱਬਣ ਦੇ ਹਾਲਾਤ ਹੋਏ ਪਏ। ਸਾਰਿਆਂ ਦੇ ਘਰਾਂ 'ਚ ਪਾਣੀ ਵੜੀ ਜਾਂਦਾ। ਬਹੁਤ ਉੱਚੇ ਉੱਚੇ ਘਰ ਆ ਤਾਂ ਵੀ। ਆਹ ਵੀ ਗਲੀ ਫੁੱਲ ਉੱਚੀ ਹੈ ਤਾਂ ਵੀ। ਇੱਥੇ ਗੱਟੇ ਲਾ ਕੇ ਦੇਖੋ, ਗੱਟੇ ਲਾਈ ਜਾਂਦੇ। ਮਿੱਟੀ ਦੇ ਭਰ ਭਰ ਕੇ ਗੱਟੇ। ਨਾ ਤਾਂ ਧੱਕਾ ਹੀ ਆ, ਰੱਬ ਦਾ ਵੀ ਧੱਕਾ ਹੀ ਆ ਹੁਣ।